ਲਓ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਹਾਂ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ ਤੇ ਮੈਂ ਅੱਜ ਦੁਪਹਿਰੇ ਨਹਾਈ ਆ, ਕਿਉਂਕਿ ਤੁਹਾਨੂੰ ਪਤਾ ਸਾਰਿਆਂ ਨੂੰ ਮੇਰੇ ਬੈਕ ਪੇਨ ਆ ਤੇ ਜਦੋਂ ਪਾਣੀ ਗਰਮ ਹੋ ਜਾਂਦਾ ਮੈਂ ਫਿਰ ਨਹਾਉਂਦੀ ਆ। ਤੇ ਗ- ਅਮਨ ਦੇ ਨਾ ਵੀਡੀਓ ਤੇ ਬੜੇ ਕਮੈਂਟ ਆ ਰਹੇ ਸੀ, ਸੋਨੂ ਦੀਦੀ ਨੂੰ ਕੀ ਹੋ ਗਿਆ, ਸੋਨੂ ਦੀਦੀ ਨੂੰ ਕੀ ਹੋ ਗਿਆ, ਹਨਾ। ਤੇ ਜਿਹੜੇ ਸਾਡੇ ਭੈਣ ਭਰਾ ਨਾਲ ਜੁੜੇ ਨੇ ਸਾਡੇ ਕਾਫੀ ਟਾਈਮ ਤੋਂ, ਉਹਨਾਂ ਨੂੰ ਪਤਾ ਕਿ ਮੈਨੂੰ ਕੀ ਪ੍ਰੋਬਲਮ ਹੈ। ਮੈਨੂੰ ਬੈਕ ਦੀ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਹੈ। ਤੇ ਚਲੋ ਛੱਡੋ ਜੀ, ਉਹ ਤਾਂ ਹੁੰਦਾ ਰਹੂਗਾ। ਟਾਈਮ ਹੋ ਗਿਆ ਹੁਣ ਬਾਰਾਂ ਵਜੇ ਦਾ, ਸਵਾ ਇੱਕ ਦਾ ਹੋ ਗਿਆ ਤੇ ਅਸੀਂ ਚੱਲੇ ਹਾਂ ਪਿੱਛੇ। ਪਿੱਛੇ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਮਿਸਤਰੀ ਲੱਗੇ ਹੋਏ ਨੇ, ਕੀ ਕੰਮ ਚੱਲ ਰਿਹਾ, ਕਿਵੇਂ ਚੱਲ ਰਿਹਾ, ਜੋ ਵੀ ਹੈ ਤੁਹਾਨੂੰ ਦਿਖਾਵਾਂਗੇ। ਤੇ ਮੇਰੀ ਚੁੰਨੀ ਤੇ ਨਾ ਜਾਇਓ, ਚੁੰਨੀ ਮੇਰੇ ਬੜੇ ਵੱਟ ਪਏ, ਅਲਮਾਰੀ ਚੋਂ ਕੱਢੀ। ਇਹਨੂੰ ਧੋ ਕੇ ਨਾ ਮੈਂ ਸੁਕਾਨੀ ਆ, ਪ੍ਰੈਸ ਕਰਨੀ ਤਾਂ ਔਖੀ ਲੱਗਦੀ ਹੈ, ਧੋ ਕੇ ਛੇਤੀ ਸੁੱਕ ਜੂਗੀ। ਛੇਤੀ ਕਰ, ਹਜੇ ਤੁਰੀ ਫਿਰਦੀ ਤੂੰ।
ਬਸ ਮੈਂ ਤੇ ਪਾਣੀ ਦਾ ਕੱਪ ਪਾਣਾ ਡੱਬੀ ਕਿੱਥੇ ਰੱਖਣੇ?
ਤੇ ਕੋਈ ਕੱਪੜੇ ਲੱਭਣਗੇ ਤੇਰੇ ਤਾਂ ਹੀ ਪਾਏਂਗੀ।
ਕੱਪੜੇ ਬਾਹਰ ਹੀ ਪਏ ਤਾਰ ਤੇ।
ਬਾਹਰ ਦੱਸ ਕਿੱਥੇ? ਅੱਛਾ, ਉੱਥੇ ਪਏ ਨੇ।
ਤੂੰ ਧੋ ਕੇ ਨਹੀਂ ਪਾਏ ਕੱਲ? ਉੱਥੋਂ ਚੁੱਕ ਕੇ ਤਾਰ ਤੋਂ ਚੁੱਕ ਕੇ ਪਾ ਲੈਣੇ।
ਉਧਰ ਉਧਰ ਲਾ ਕੈਮਰਾ ਉਹਦੇ, ਕਹਿੰਦੀ ਕੱਪੜੇ ਉੱਥੇ ਧੋ ਕੇ ਪਾਏ ਉੱਥੇ।
ਹੋਰ ਉੱਥੇ ਤਾਰ ਤੋਂ ਚੁੱਕ ਕੇ ਪਾ ਲੈਣੇ, ਉਹ ਇਹੀ ਲਾ ਕੇ ਧੋ ਕੇ ਇੱਥੇ ਪਾਣਾ, ਕੱਲ ਨੂੰ ਇਹ ਲਾ ਕੇ ਪਾ ਲੈਣਾ। ਕਿੱਡੀ ਗੱਲ ਹੈ।
ਮੈਂ ਵੀ ਇਹੀ ਦੱਸਣ ਦੀ ਆ, ਮੈਂ ਮੇਰੀ ਚੁੰਨੀ ਨੂੰ ਵੱਟ ਦੇ ਲੋ ਕਿੰਨੇ ਪਏ ਨੇ, ਅਲਮਾਰੀ ਚੋਂ ਕੱਢੀ ਏ, ਆਪਾਂ ਨੇ ਐਂ ਸੁਕਾ ਕੇ ਲੈ ਲੈਣੀ ਹੈ। ਬਾਹਰ ਸੁਕਾਨੀ ਆ। ਇਹਦਾ ਡਰਾਇੰਗ ਰੂਮ ਸਾਡੇ ਚ ਪੇਂਟ ਦਾ ਕੰਮ ਚੱਲ ਪਿਆ, ਪੁੱਟੀ ਦਾ। ਆ ਜਾ ਹੁਣ ਬੇਰ ਬਾਹਰ ਤੁਰ ਪਈ ਫੇਰ। ਐਂ ਚੁੰਨੀ ਸੁੱਕ ਜਾਣੀ, ਦੇਖਿਓ ਮਿੰਟ ਲੱਗਣਾ। ਤੇ ਦਮਨ ਨੂੰ ਫੋਨ ਕੀਤਾ ਸਕੂਲ 'ਚ, ਕਿਉਂਕਿ ਪਿੱਛੇ ਉਹਨਾਂ ਨੇ ਨਾ ਗਰਿੱਲਾਂ ਲਾਣੀਆਂ ਜਿਹੜੀਆਂ ਆਈਆਂ ਸੀ, ਆਹ ਚਗਾਠਾਂ, ਗਰਿੱਲਾਂ ਕਹਿੰਦੀਆਂ ਚਗਾਠਾਂ ਹਨਾ, ਗਰਿੱਲਾਂ ਵੀ ਕਹਿ ਦਿੰਦੇ ਨੇ। ਤੇ ਦਮਨ ਨੂੰ ਬੁਲਾਇਆ, ਦਮਨ ਆ ਕੇ ਨਾ ਖੰਮਣੀ ਖੁੰਮਣੀ ਬੰਨੇਗੀ, ਫਿਰ ਤੁਹਾਨੂੰ ਵੀ ਵਲੌਗ 'ਚ ਦਿਖਾਵਾਂਗੇ, ਠੀਕ ਹੈ ਜੀ। ਬਸ ਤੁਸੀਂ ਬਣੇ ਰਹੋ ਵਲੌਗ 'ਚ, ਪਹਿਲਾਂ ਮੈਂ ਚੁੰਨੀ ਸੁਕਾ ਲਾਂ, ਫਿਰ ਮਿਲਦੇ ਹਾਂ ਆਪਾਂ। ਡੱਬਾ ਹੀ ਲੈ ਚੱਲਦੇ ਹਾਂ। ਲੋ ਜੀ, ਮਿਸਤਰੀ ਸਾਡੇ ਕਹਿੰਦੇ ਆ ਜਾਓ।
ਓ ਮਾਈ ਗੋਡ, ਮੈਨੂੰ ਮੱਥਾ ਟੇਕ ਦੋ ਪਹਿਲਾਂ।
ਓ ਮਾਈ ਗੋਡ, ਲੱਡੂਆਂ ਦਾ ਰੰਗ ਤਾਂ
ਕਿਹੜੇ ਲਿਆਂਦੇ ਤੇ ਮੈਂ ਕਹਿ ਕੇ ਭੇਜਿਆ ਕਿ ਵੇਸਣ ਵਾਲੇ ਲਿਆਇਓ।
ਮਿਸਰ ਲੱਡੂ ਉਹਦਾ ਮਿੱਠਾ ਹੁੰਦਾ ਲੱਡੂ।
ਉੱਤੋਂ ਉੱਤੇ ਮਗਜ ਹੀ ਮਗਜ ਮਗਜ ਲੱਡੂਆਂ 'ਚ, ਲੱਡੂਆਂ 'ਚ
ਇਹਨਾਂ ਚ ਮੈਂ ਨਾਰੀਅਲ ਵਾਲਾ ਉਹ ਨਹੀਂ ਪਾਤਾ, ਕੋਕੋਨਟ ਵਾਲਾ ਉਹ ਨਹੀਂ ਪਾਤਾ, ਬੂਰਾ ਉਹ ਬੜਾ ਪਾਉਂਦੇ ਹੁੰਦੇ।
ਕੋਕੋਨਟ ਨਹੀਂ ਪਾਤਾ ਹਨਾ।
ਹੋਰ
ਉਹਨੂੰ ਉਠਾਣਾ ਸੀ ਵਿਚਾਰੇ ਫਤਿਹ ਨੂੰ।
ਸੋਫੇ ਚਾਰ ਦਿਨ ਬੁਟੀਕ ਲਾ ਦੋ, ਬਣ ਤੇ ਗਿਆ ਹੀ ਹੈ।
ਆਹੋ, ਸਹੀ ਹੈ।
ਪਤਾ ਮੈਂ ਚਲਾ ਕੇ ਦੇਖਾਂ ਉਹ ਤੋਂ ਬਾਅਦ ਪੂਰੀ ਸਾਈਕਲ ਸਕੂਲੇ ਸਰਕਾਰੀ ਸਕੂਲ ਪਾਉ।
ਉੱਥੇ ਉਹ ਕਰਨਾ ਸੀ, ਮਿਸਤਰੀ ਬਣਾਉਂਦੇ ਹਨ, ਸੁੱਤਾ ਪਿਆ। ਫਤਿਹ ਆ ਜਾ ਪੁੱਤ, ਤੇ ਖੰਮਣੀ ਬੰਨੀ ਹੈ। ਫਤਿਹ ਆ ਜਾ, ਖੰਮਣੀ ਬੰਨੀ ਉੱਥੇ ਗਰਿੱਲ ਨੂੰ, ਆ ਜਾ ਮੇਰੇ ਕੋਲ। ਟੀ-ਸ਼ਰਟ ਕਿੱਥੇ ਆ? ਤੂੰ ਸੌਰੀ ਬੋਲ ਨੂੰ।
ਮੈਂ ਕਿਉਂ ਬੋਲਾਂ?
ਆ ਜਾ ਫਤਿਹ।
ਚੱਲੀ ਉਹ ਮੈਂ ਚੱਲ ਪਈ, ਚੱਲ ਪਈ, ਚੱਲ ਪਈ।
ਆ ਗਈ ਜੇ, ਆ ਗਈ ਜੇ, ਚੱਲ ਪਈ ਜੇ।
ਓਏ ਓਏ ਓਏ।
ਪਾਣੀ ਪੂਣੀ ਪਾਇਆ ਕਿ ਇਹ ਚ?
ਤੇ ਹੋਰ ਮੰਮਾ ਖੜ ਜੋ। ਉਹ ਹੋ ਹੋ ਰਿਹਾ ਹੋ ਰਿਹਾ ਹੋ ਰਿਹਾ।
ਲਵੇ ਜ਼ਿਆਦਾ ਲਵੇ ਨਾ ਲਾਓ, ਲਵੇ ਨਾ ਜ਼ਿਆਦਾ ਲਾਓ, ਬਸ ਉਹ ਥੋੜੀ।
ਉਹ ਮੇਰਾ ਪਰਨਾ ਤਾਂ ਨਹੀਂ ਕਾਲਾ।
ਹੋਰ ਤੇਜ਼ ਕਰਨਾ, ਹੋਰ ਤੇਜ਼ ਵੀ।
ਨਹੀਂ ਨਹੀਂ, ਬਾਲੀ ਦੇ ਨਾ ਕਰ, ਬਥੇਰੀ ਭਾਫ ਇਹਦੀ।
ਆ ਦਮੂ ਆ ਗਏ ਫੇਰ।
ਕੱਪੜੇ ਦੇ ਚਗਾੜ ਤੇ ਮਾਰਾਂਗੇ ਮਾੜੇ।
ਕਾਹਦੇ ਵਾਸਤੇ?
ਆਪਣੀ ਜਿਹੜੀ ਵੀਡੀਓ ਦਾ ਸ਼ੂਟ ਕਰਦੇ
ਡਾਊਨ ਕਰਨਾ ਤੇ ਮਾਰਨਾ।
ਕੱਪੜਾ।
ਕੱਪੜਾ ਚੁਗਾੜ ਤੇ ਮਾਰੋ ਮਨ ਕਿੱਥੇ ਤੇ
ਅੱਜ ਤਾਂ ਵਾਧੂ ਕੱਪੜੇ ਪਏ ਨੇ ਡੰਮੀ ਤੇ, ਡੰਮੀ ਡੰਮੀ
ਡੰਮੀ ਤੇ
ਲਿਓ ਮਾਸੀ ਤਾਰੋ।
ਟੋਕਰੀ ਤੇ ਕਹਿਣਾ।
ਲਓ ਜੀ, ਸਟੀਮ ਆਪਣੀ ਪ੍ਰੈਸ, ਸੌਰੀ, ਸਟੀਮ ਪ੍ਰੈਸ ਹੋ ਗਈ ਆਪਣੀ ਰੈਡੀ
ਉਹੀ ਦੇ ਦੋ ਟੀ-ਸ਼ਰਟ ਜੀ।
ਕਿਹੜੀ
ਤੇ ਦਮਨ ਲੱਗੀ ਹੈ ਇਹਦਾ ਉਦਘਾਟਨ ਕਰਨ ਵਾਸਤੇ। ਕਹਿੰਦੀ ਮੈਂ ਚਲਾ ਕੇ ਦੇਖਣੀ ਪਹਿਲਾਂ।
ਆ ਲੈ ਕੇ ਜਾਂਦੇ
ਉਦੋਂ ਸਾਡੇ ਮਿਸਤਰੀ ਕਹਿੰਦੇ ਛੇਤੀ ਆ ਜਾਓ ਹੁਣ, ਉਹ ਕਰਨਾ ਏ ਵੀ ਮੱਥਾ ਟੇਕਣ ਚਗਾਠਾਂ ਲੱਗਣੀਆਂ ਨੇ।
ਹੁਣ ਆ ਜੀ।
ਚਲੋ ਚੱਲੀਏ ਪਹਿਲਾਂ ਸਾਰੇ ਉਧਰ, ਇਹਨੂੰ ਆ ਕੇ ਦੇਖਦੇ ਹਾਂ। ਫਤਿਹ ਤਾਂ ਹੋ ਗਿਆ, ਜ਼ਿਆਦਾ ਉਹਨੇ ਲੱਗ ਜਾਣਾ।
ਚਲੋ ਮੰਮਾ।
ਨਾਲੇ ਉਹ ਤੁਹਾਨੂੰ ਦਿਖਾਉਣੇ ਵਲੌਗ, ਸਾਰਿਆਂ ਨੇ ਬਣੇ ਰਹੋ। ਨਾਲੇ ਤੁਹਾਨੂੰ ਉਹ ਸੂਟ ਦਿਖਾਉਣੇ ਆ ਤੇ ਨਾਲੇ ਸੋਨੂ ਦਾ ਚੈਨਲ ਤੇ ਤੁਹਾਨੂੰ ਦਿਖਾਉਣੇ ਆਪਾਂ। ਮੰਮੀ ਆ ਤੈਨੂੰ ਪ੍ਰੈਸ ਕਰਕੇ ਵਾਲ ਪ੍ਰੈਸ ਕਰਦੀ ਐ।
ਲੈ ਨਵੀਂ ਚੁੰਨੀ ਦੇਖੋ ਤੈਨੂੰ ਮੈਂ।
ਚੱਲ ਤੂੰ ਫਿਰ ਇੱਕ ਟੀਕਾ ਲਵਾ ਕੇ।
ਆ ਜਾਓ ਸਾਰੇ ਭਾਈ। ਗਗਨ ਮਾਸੀ ਨੂੰ ਤਾਂ ਉਠਾ ਲੈਂਦੇ।
ਮਾਸੀ ਥੱਕੀ ਆਈ ਹੈ ਯਾਰ।
ਮਾੜੀ ਆਵਾਜ਼ ਤਾਂ ਮਾਰ ਉਹਨੂੰ ਮਾਸੀ ਨੂੰ, ਮਾੜੀ ਆਵਾਜ਼ ਮਾਰ ਕੇ ਲਿਆ ਭੱਜ ਕੇ ਜਾ। ਕਹ ਮਾਸੀ ਛੇਤੀ ਆ ਜਾਓ, ਮੜ ਜਾ, ਮੈਂ ਉੱਥੇ ਪਹੁੰਚਦੀ ਹਾਂ, ਛੇਤੀ ਆ ਜਾਓ ਫਿਰ। ਤੇਲ ਤੂਲ ਤਾਂ ਨਹੀਂ ਲੈ ਕੇ ਆਉਣਾ?
ਨਾ ਨਹੀਂ, ਬਸ ਕੰਮਣੀ ਬੰਨਣਾ।
ਠੀਕ ਚੱਲ ਦਮਨ ਤੂੰ ਬੰਨ ਫਿਰ ਖੰਮਣੀ।
ਮੇਰੇ ਲੱਤ ਦੇਖ ਲਓ।
ਕੋਈ ਨਹੀਂ, ਹਾਲਾਤ ਨੂੰ ਕੀ ਹੈ। ਚੁੰਨ ਚੁੰਨੀ ਲੈ ਲੈਂਦੀ ਸਿਰ ਤੇ, ਉਹਨੂੰ ਬੰਨਣੀ ਹੈ ਗ੍ਰਿਲ ਨੂੰ।
ਕਿੱਥੇ ਬੰਨਣੀ ਹੈ?
ਆ ਲੈ ਫੜ ਚੁੰਨੀ ਲੈ ਲੈ, ਆ ਲੈ ਲੈ ਦੋ ਮਿੰਟ। ਚੁੰਨੀ ਤੋਂ ਬਿਨਾਂ ਹੀ ਆ ਗਿਆ ਹੈ। ਇੱਥੇ ਬੰਨ, ਇੱਥੇ ਇੱਥੇ ਬੰਨਣੀ ਹੈ ਸਾਰੇ ਚ ਬੰਨਦਾ। ਹਾਂ ਚੱਲ ਹੁਣ ਗੰਢ ਬੰਨ ਦੇ। ਦਮਨ ਤੇਰਾ ਮੂੰਹ ਤਾਂ ਦਿਖਦਾ ਨੀ। ਹਾਂ ਗਵਾਂਢੀ ਉਹੀ ਆ ਗਏ ਹਨਾ, ਦੇਖ ਲੈ।
ਹੋਰ ਉਹ ਗਵਾਂਢੀ ਦੇ ਕੰਮ ਕਰਾਉਣ ਭੋਰਾ ਨਹੀਂ ਆਉਂਦੇ ਕੰਮ ਕਰਾਉਣ, ਲੱਡੂ ਖਾਣ ਦੇ ਮਾਰੇ ਉਰੀ ਆ ਗਏ।
ਹਾਂ ਵੇਲਾ ਹਾਂ
ਲੱਡੂ ਨਾ ਦਿਓ ਭਾਈ ਤੁਸੀਂ ਸਾਨੂੰ।
ਹੋਰ ਲੱਡੂ ਨਾ ਆਂਦੇ ਭਾਈ, ਹੋਰ ਕੀ ਹੋ ਸਕਦਾ ਹੈ? ਇਹੀ ਕਹਿ ਸਕਦੇ।
ਲੱਡੂ ਦੇ ਦੋ ਮੰਮਾ।
ਚਲੋ ਹੁਣ ਤੁਸੀਂ ਦੂਜੇ ਦਿਨ ਫਿਰ ਸੌਂਦੇ ਚ ਜਾ ਕੇ ਦੇਖ ਲਿਓ ਅਗਲਾ ਵਲੌਗ। ਰਹਿਣ ਕਰ ਦੋ ਬੰਦ। ਉਹ ਤਾਂ ਕਾਫੀ ਜਾਣੇ ਆਏ ਹੋਏ ਨੇ।
ਕੰਮਣੀ ਪਹਿਲੀ ਬਣਤੀ।
ਖੰਮਣੀ ਹੋਰ
ਕੰਪਨੀ ਪਹਿਲੇ ਬੰਦੀ ਹੈ। ਗਗਨ ਉਹਨਾਂ ਨੂੰ ਵੀ ਆਣ ਦੂਜੇ ਸੋਨੂੰ ਦੇ ਚੱਪਲਾਂ ਨੀ ਲੱਭਣ ਦੀ।
ਆਏ ਨਹੀਂ, ਵਾਜਾਂ ਮਾਰ ਮਾਰ ਆਈ ਇਹਨਾਂ ਨੂੰ।
ਕੰਮਣੀ ਇੱਥੇ ਬੰਨਣੀ ਸੀ ਆਹ ਜਗ੍ਹਾ ਤੇ ਇੱਧਰ ਬੰਦ ਹੋਊਗਾ।
ਮੈਂ ਕਿਹਾ ਆ ਜਾਓ ਫਟਾਫਟ। ਨਹੀਂ ਨਹੀਂ, ਕੀ ਹੋਊਗਾ?
ਇੱਥੇ ਤਾਂ ਇਹ ਉੱਪਰ ਰੱਖਿਆ ਜਾਊਗਾ।
ਕੋਈ ਗੱਲ ਨਹੀਂ, ਲਮਕਦੀ ਪਈ ਥੱਲੇ। ਇੱਕ ਹੋਰ ਬੰਨ ਦਾਂਗੇ, ਇੱਕ ਹੋਰ ਬੰਨ ਦਾਂਗੇ।
ਲੈਂਟਰ ਤੇ ਆ ਜਾਊ।
ਇਹੀ ਕਰੀਏ
ਬਾਹਲਾ ਸ਼ਗਨ ਕਰਨਾ ਤੇ ਇੱਕ ਹੋਰ ਬੰਨ ਦਾਂਗੇ ਪਿਛਲੇ ਵਾਲੀ ਸਾਈਡ।
ਹਾਂ,
ਵੀਡੀਓ ਬਣ
ਕੋਈ ਨਾ, ਇੱਥੇ ਥੱਲੇ ਕੋਲ ਕੇ ਥੱਲੇ ਉਰੇ ਬੰਨ ਦਿੰਦੇ ਆ।
ਆ ਦੇਖ, ਆ ਲੈ ਫੜ, ਆ ਲੈ ਫੜ। ਕਿਉਂ ਖੋਲਦਾ ਸਾਨੂੰ ਵਹਿਮ ਕਰਨਾ।
ਆਹ ਹੀ ਬੰਦ, ਉਹ ਕਾਹਤੋਂ ਖੋਲਣੀ ਏ?
ਹੋਰ ਆ।
ਹਾਏ ਹਾਏ, ਲੱਡੂ ਨੀ ਕੁਲਵਿੰਦਰ ਚੰਗੇ ਲਿਆਇਆ ਤੂੰ ਅੜਿਆ।
ਕੁੰਦਰ ਖਰੇ ਕਾਹਤੋਂ ਇੰਨਾ ਪੀਲਾ ਰੰਗ ਪਸੰਦ ਹੁੰਦਾ ਏ?
ਪੀਲੇ ਰੰਗ ਦਾ ਹੀ ਪਰਨਾ ਬੰਨਿਆ।
ਹਾਂ,
ਮੱਖੀਆਂ ਰੰਗਾ।
ਦੂਜੀ ਪਾਰਟੀ ਦੀ ਆ ਗਈ।
ਭਗਵੰਤ ਮਾਨ ਦਾ ਫੈਨ ਹੈ ਇਹ।
ਦੂਜੀ ਪਾਰਟੀ ਚੱਪਲਾਂ ਲੱਭਣ ਦੀਆਂ ਹੈਂ।
ਆਹ ਸੁਣ ਲਓ ਕੀ ਕਹਿੰਦਾ।
ਕੀ ਕਹਿੰਦਾ?
ਕਹਿੰਦਾ ਭਗਵੰਤ ਮਾਨ ਦਾ ਫੈਨ ਹੈ।
ਹਾਂ, ਸਹੀ ਗੱਲ ਹੈ।
ਵਾਕਈ ਭਗਵੰਤ ਮਾਨ ਐਵੇਂ ਦੀ ਪੱਗ ਬੰਨ੍ਹਦਾ ਹਨਾ?
ਨਾ ਕੁਲਵਿੰਦਰ ਨਾ ਵਰਨਾ।
ਨਹੀਂ, ਲੱਡੂ ਤਾਂ ਹੀ ਲਿਆਇਆ ਕੁਲਵਿੰਦਰ ਐਵੇਂ ਦੇ।
ਲਓ ਜੀ, ਵਧਾਈਆਂ ਮਿਸਤਰੀ ਤੁਹਾਨੂੰ ਬਹੁਤ ਬਹੁਤ। ਹੋਰ
ਪਹਿਲੀ ਚਗਾਠ ਲੱਗਣ ਲੱਗੇ ਸਾਡੇ ਘਰ ਦੀ।
ਹੋਰ
ਬਸ ਹੁਣ ਲਾਈ ਜਾਓ, ਬਸ ਹੌਲੀ ਹੌਲੀ ਲੱਗਣੀ ਆ।
ਉਹ 'ਚ ਨੀ ਲੱਗਣੀ ਡਰਾਇੰਗ ਰੂਮ 'ਚ।
ਲੱਗਣਗੀਆਂ।
ਠੀਕ ਆ ਨਾ।
ਬੋਲੇ ਸੋ ਨਿਹਾਲ, ਸਤਿ
ਕੌਣ ਨਿਹਾਲ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਲੋ ਲੱਡੂ ਵੰਡੇ ਕਿ ਹੁਣ ਕੀ ਫਾਇਦਾ ਹੁੰਦਾ?
ਕਿਹੜੇ ਵੇਲੇ ਦੇ ਵੱਜ
ਕੱਪੜਿਆਂ ਚ ਉਲਝਾਤਾ ਮੈਨੂੰ ਕੋਈ ਕਹਿੰਦਾ ਆ ਲੱਭਦੇ ਆ। ਰੱਖ ਇਹਨਾਂ ਨੇ।
ਥੋੜਾ ਜਿਹਾ ਉਵੇਂ ਮਾੜਾ ਜਿਹਾ, ਪੂਰਾ ਥੋੜੀ ਰੱਖਣਾ।
ਅੱਛਾ, ਮੈਂ ਕਿ ਸਾਰਾ ਰੱਖਣਾ, ਕੀ ਪਤਾ ਅੰਕਲ ਚੁੱਕ ਕੇ ਖਾ ਲਏ।
ਆਂਟੀ ਪਹਿਲਾਂ ਖਾਓ।
ਆਂਟੀ ਤਾਂ ਹੀ ਤੇ ਆਈ ਇੰਨੇ ਇੰਨੀ ਗਰਮੀ ਨਾਲ ਆਂਟੀ ਵੀਡੀਓ ਸ਼ੂਟ ਕਰਨ ਦੀ ਸੀ। ਵੰਡਦੀ ਆ ਮਿਸਤਰੀ, ਬਸ ਲੋ ਚੁੱਕੋ ਲੱਡੂ ਫਿਰ।
ਪਹਿਲਾਂ ਠੇਕੇਦਾਰ ਸਾਹਿਬ ਨੂੰ ਦੋ ਨਾ
ਮਿਸਤਰੀ ਜੀ ਮਿਸਤਰੀ ਜੀ ਨੂੰ ਇੱਜ਼ਤ ਨਾਲ ਬੁਲਾਇਆ ਕਰੋ।
ਮਿਸਤਰੀ।
ਮਿਸਤਰੀ ਜੀ ਲੱਡੂ ਲਓ।
ਹਾਂ,
ਲੋ ਮਿਸਤਰੀ ਜੀ, ਲੈਵਲ ਬਾਅਦ ਚ ਖਾ ਲਓ, ਪਰ ਲੱਡੂ ਖਾ ਲਓ।
ਨਾਲੇ ਆਂਟੀ ਝੂਰਾ ਹੀ ਰੱਖਿਆ ਕਰਦੇ, ਲੱਡੂ ਕੱਟ ਕੇ ਰੱਖਿਆ ਕਰਦੇ ਜੋੜਾ।
ਲੈ ਨਾ ਉਹ ਆਂਟੀ ਦੇ ਜੇ ਆਂਟੀ ਮਾਲਕਨ ਨੇ ਮੈਨੂੰ ਕਿਹਾ ਸੀ ਵੀ ਲੱਡੂਆਂ ਭੋਰਾ ਜਿਹਾ।
ਹਾਂ।
ਥੱਲੇ ਦੇਖ।
ਆ ਜਾ ਪੁੱਤਰੀ।
ਮਿਸਤਰੀ ਜੀ ਨੇ ਚੁੱਕੀ ਸੀ।
ਅਸੀਂ ਲੈਣਾ ਹੀ ਨਹੀਂ ਕਹਿੰਦਾ, ਲੱਡੂ ਨਹੀਂ ਲੈਣਾ।
ਹੋਰ ਤਾਂ ਲੜ ਪਏ ਤੁਹਾਨੂੰ, ਸੋਨੂੰ ਕੇ ਗਵਾਂਢੀ ਤਾਂ ਲੜ ਪਏ, ਕਹਿੰਦੇ ਆਈ ਲੱਡੂ ਲੈਣੇ ਹੈਗੇ।
ਕੀ ਗੱਲ ਹੋ ਗਈ ਗਵਾਂਢੀ ਸਾਹਿਬ?
ਕੀ ਗੱਲ ਹੋਈ ਹੈ? ਇਹ ਲੜਾਈ ਹੋ ਗਈ ਦਮੂ ਨਾਲ, ਦਮੂ ਨਾਲ ਲੜਾਈ ਹੋ ਗਈ ਸੀ।
ਬੰਦ ਕਰ ਦੇ, ਵੀਡੀਓ ਬਣ ਦਿਆ। ਆ ਲੱਡੂ ਤੇ ਲੈ ਲਓ ਮਰਨੇ, ਲੱਡੂ ਖਾਣ ਤੋਂ ਬਾਅਦ ਲੜ ਪਿਓ। ਪਹਿਲਾਂ ਲੱਡੂ ਖਾ ਲਓ।
ਅੱਛਾ, ਹਜੇ ਸਟਾਰਟ ਨਹੀਂ ਹੋਇਆ ਸੀ। ਉਹ ਤਾਂ ਕਹਿੰਦਾ ਬੋਲੇ ਸੋਨੇ ਹਾਲ ਹੀ
ਦਮੂ ਇੱਕ ਰੀਲ ਬਣਾਈ।
ਹੂੰ।
ਹੋਰ ਬੋਲੇ ਸੋਨੇ ਨਾਲ ਬੋਲਦਾ ਸੀ
ਬੋਲਦਾ ਤਾਂ।
ਪੁੱਤੂ ਉਹਨਾਂ ਨੇ ਸਿਰਫ ਚੁੱਕ ਕੇ ਰੱਖੀ ਹੈ ਉੱਪਰ ਹੀ, ਹੋਰ ਉਹਨਾਂ ਨੇ ਕੀ ਕੀਤਾ?
ਤੇ
ਕੁਛ ਵੀ ਨਹੀਂ। ਰੀਲ ਪੁੱਤਰ ਦੇ ਬੰਨੋ।
ਕਿੱਥੇ ਕੰਮਣੀ?
ਉਹ ਉੱਪਰ ਵਾਲੀ ਉਹਦੀ ਖੰਮਣੀ ਦੀ ਗੰਢ ਖੁੱਲੀ,
ਦਮੂ ਕੋਲੇ ਆ।
ਦਮਨ ਦਿਓ।
ਉਹ ਗੰਢ ਤੁਹਾਨੂੰ ਇਹ ਖੋਲਦੀ ਤਾਂ ਨਹੀਂ ਕਰੀ ਇਹ ਸਾਰੀ? ਕੀ ਆਹ ਖੋਲਦਾ ਤਾਂ ਨਹੀਂ ਕਰਿਆ ਸ਼ੀਸ਼ਾ?
ਆ ਨਹੀਂ ਖੁੱਲਦਾ, ਉਹ ਖੁੱਲਦਾ ਵਾ।
ਉਹ ਕੱਲਾ ਹੀ ਹੈ।
ਹਾਂ,
ਆ ਵੈਸੇ ਵੱਡਾ ਵੀ ਖੁੱਲਣਾ ਚਾਹੀਦਾ ਸੀ। ਹੋਰ ਅੜੀਏ ਹਵਾ
ਉਹ ਬਸ
ਉਹ ਯਾਰ ਏਡਾ ਕੀ
ਲੈ ਹੋਰ
ਵੱਡਾ ਵੀ ਖੁੱਲਣਾ ਚਾਹੀਦਾ।
ਮੈਦਾਨ ਬਣਾ।
ਫਿਰ ਬੰਦ ਯਾਰ, ਬੰਦ ਹੱਥ ਧੋਤੇ ਕਿ ਨਹੀਂ?
ਬੰਦ ਬੰਦ, ਮੇਰਾ ਪੁੱਤ ਰਹਿ ਗਿਆ।
ਖੁੱਲੀ ਹਵਾ ਆਉਂਦੀ, ਹਵਾ ਦੇ ਬੁੱਲੇ ਆਉਣ।
ਅਰੇ ਸ਼ਰਟ ਸ਼ੂਟ ਤਾਂ ਪਾ ਲੈਂਦਾ ਯਾਰ।
ਕੋਠੀ ਵਾਲੇ ਹੱਥ ਲਾਈ ਜਾਂਦਾ ਹੈ।
ਚੱਲ ਕੋਈ ਨਾ ਯਾਰ,
ਨਾਲੇ
ਇੱਕ ਅੰਕਲ ਤੋਂ ਬਣਾ ਲੈਣੀ ਸੀ ਤੁਹਾਨੂੰ। ਅੰਕਲ ਨੇ ਬੰਨਤੀ।
ਅੰਕਲ ਤੋਂ ਬਣਾ ਲੈ। ਅੰਕਲ ਜਰਾ ਏਡਾ ਕੰਮ ਖੜਾ ਕਰਨ ਦਾ।
ਉਹ ਦੇਖੀ ਕਿੱਥੇ ਮਾਰ ਰਿਹਾ।
ਥੱਲੇ ਬੰਨ ਲਾ ਪੁੱਤ।
ਚੱਲ ਕੋਈ ਗੱਲ ਨਹੀਂ, ਬੰਨਣ ਜਿੱਥੇ ਉਹਦਾ ਜੀ ਕਰਦਾ।
ਲੱਡੂਆਂ ਦੇ ਤਾਂ ਮੋਤੀ ਬੜੇ ਲਾਏ ਵਾਵਾ, ਮਹਿੰਗੇ ਆਏ ਹੋਣੇ। ਦੇ ਲੱਡੂ ਉਹ ਭਾਜੀ ਭਾਜੀ ਲੈ ਵੀ ਗਏ।
ਆਓ ਜੀ ਮਿਸਤਰੀ ਸਾਹਿਬ, ਆਓ ਲੱਡੂ ਖਾਓ।
ਹੋਰ ਕੋਈ ਚੱਕਰ ਨੀ, ਸਾਰਾ ਰੌਲਾ ਹੀ ਲੱਡੂਆਂ।
ਲੱਡੂ ਪਰ ਪਸੰਦ ਨਹੀਂ ਆਏ ਯਾਰ।
ਉਹ ਲੱਡੂ ਤੁਹਾਨੂੰ ਵੇਸਣ ਦੇ ਕਿਹਾ ਸੀ, ਤੁਸੀਂ ਹੋਰ ਪਾਸੇ ਕਾਹਤੋਂ ਲੰਘ ਗਏ?
ਵੰਡ ਨਹੀਂ ਰਹੇ ਮੰਮਾ, ਕਦ ਦੀ ਮੰਗ ਰਹੀ ਆ ਮੈਂ, ਭੁੱਖੀ ਭਾਣੀ ਢਿੱਡ ਦੀ।
ਚਲ ਠੇਕੇਦਾਰ ਸਾਹਿਬ ਦਾ ਅਲੱਗ ਕੱਢ ਲਓ ਨਾ, ਜੇ ਬਾਬੇ ਨੂੰ ਭੋਗ ਲਵਾਉਂਦੇ।
ਮਗਜਾਂ ਵਾਲੇ ਲੱਡੂ ਲਿਆਂਦੇ ਭਾਜੀ ਨੇ। ਠੇਕੇਦਾਰ ਸਾਹਿਬ ਵੀ ਪ੍ਰਧਾਨ ਮੰਤਰੀ ਵਾਂਗਾ ਲੱਡੂ ਤੇ ਜੇ ਮੱਖੀ ਜੁੜ ਜਾਂਦੀ ਉਹ ਵੀ ਉਤਰਦੀ ਹੈ।
ਆ ਜਾਓ ਇੱਧਰ ਦੇਖੋ ਉੱਧਰ।
ਰੱਖੀ ਰਹਿ ਗਈ ਦੋ ਦਿਨ ਇਹਨਾਂ ਨੇ।
ਸੋਨੂ ਅੰਕਲ ਕਹਿੰਦਾ ਮੈਂ ਦੂਜੇ ਲੱਡੂ ਖਾਣੇ ਨੇ, ਇਹ ਨਹੀਂ ਖਾਣੇ। ਕੋਈ ਨਾ, ਅੱਛਾ ਕੱਲ ਨੂੰ ਲਿਆ ਦੇ ਜਾਂਗੇ ਤੁਹਾਨੂੰ ਲੈ ਕੇ, ਠੀਕ ਹੈ?
ਰੋਜ਼ ਇੱਕ ਜਗਾੜ ਲਾ ਦਿਆ ਕਰੋ, ਰੋਜ਼ ਡੱਬਾ। ਹੂੰ ਉਹਨੀਆਂ ਚ ਕਾਠਾਂ ਲੱਗਣੀਆਂ ਨੇ, ਡੱਬੇ ਲਾ ਗਏ।
ਇਹ ਰੂਮ ਦੀ ਹੈ।
ਲੋਬੀ ਦੀ
ਲੌਬੀ ਚ ਰੂਮ ਕਿਹੜਾ ਹੈ?
ਅੱਛਾ।
ਲੌਬੀ ਆ,
ਤੇ ਲੋਬੀ ਐਡੀ ਵੱਡੀ,
ਡਰਾਇੰਗ ਰੂਮ ਆ, ਡਰਾਇੰਗ ਰੂਮ ਤੇ ਲੌਬੀ ਇਕੱਠੀ।
ਉੱਥੇ ਤੱਕ ਆ ਗਈ।
ਉਹ ਡਰਾਇੰਗ ਰੂਮ ਹੈ ਅੱਗੇ, ਉਹ ਸਰੀਆ ਜਿਹਾ ਨਹੀਂ ਹੈਗਾ ਇਹਦੇ ਕੰਧ ਬਣਾਉਂਗੀ।
ਹੂੰ ਇੱਥੋਂ ਲੈ ਕੇ ਉੱਥੇ ਤੱਕ ਲੌਬੀ, ਆਹ ਵਾਲਾ ਡਰਾਇੰਗ ਰੂਮ।
ਕੰਧ ਥੋੜੀ ਬੰਨੀ ਯਾਰ, ਓਪਨ ਆ।
ਓਪਨ ਤੇ ਇਹਨਾਂ ਨੂੰ ਪਿੰਡ ਲੋਕਾਂ ਨੂੰ ਕੀ ਪਤਾ ਕਿੱਦਾਂ ਦਾ ਹੁੰਦਾ।
ਹਾਂ
ਤੂੰ ਜਾ ਨਹੀਂ ਚੋਲਾ ਪਾਇਆ ਤਾਂ ਮੰਨ ਅੰਕਲ ਕਿੱਦਾਂ ਖੁਸ਼ ਹੈ?
ਕੀ ਚ ਕੰਧ ਵੱਜੂਗੀ।
ਮੈਂ ਕਹਿੰਦਾ ਅੰਕਲ ਕਿੱਦਾਂ ਖੁਸ਼ ਹੈ?
ਅੰਕਲ ਆਂਟੀ ਹੈ, ਆਂਟੀ ਸਾਡਾ।
ਬਾਹਰੋਂ ਤੋਂ ਬੁਰੀ ਹੋਈ, ਮੈਂ ਕਿਹਾ ਮੈਂ ਪਤਾ ਨੀ ਕੌਣ ਨਿਹੰਗ ਸਿੰਘ ਆਉਂਦਾ ਕਰੇ।
ਇੱਕ ਗੱਲ ਹੈਗੀ ਆਂਟੀ, ਆਂਟੀ ਤੂੰ ਆਏ ਨੇ ਜੀ ਲਵਾ ਨਹੀਂ ਹਾਂ।
ਅੱਛਾ
ਆਂਟੀ ਨੂੰ ਉਰੇ ਬਿਠਾ ਲਓ।
ਆਂਟੀ ਨੇ ਤਾਂ ਜੀ ਲਵਾਈ ਨੂੰ ਕਲਾ ਪੰਜ ਸੌ ਰੁਪਏ ਦਿਹਾੜੀ ਦੇ ਦਿਆ ਕਰੂ, ਉਰੇ ਬੈਠੀ ਰਹਿ, ਚਾਹੇ ਧੁੱਪ ਹੋਵੇ ਚਾਹੇ ਛਾਂ ਹੋਵੇ।
ਨਹੀਂ, ਇਹ ਠੇਕੇਦਾਰ ਨਾਲ ਗੱਲ ਹੋਈ ਕਰੋ ਇਹ ਗੱਲ।
ਠੇਕੇਦਾਰ ਨੇ ਕਹਿਣਾ ਤੁਹਾਡੇ ਨਾਲ ਫਰੋਚੀ ਠੇਕੇਦਾਰ ਨੇ ਲਿਆ ਕਰਨਾ, ਹਲਕੀ ਜਿਹੀ ਸਮਾਈਲ ਦੇਣੀ।
ਠੇਕੇਦਾਰ ਨਾਲ
ਲੈਣਾ ਲੱਡੂ ਕਹਿੰਦੇ ਹੋਰ ਅੰਕਲ ਲੈ ਲਾ, ਤੂੰ ਹੀ ਰੌਲਾ ਪਾਇਆ ਕੱਲ ਦਾ।
ਨਾ
ਲੈ ਆਂਟੀ ਲੈ।
ਹੋਰ
ਲੱਡੂ ਮਿੱਠੇ ਚੌਲਾਂ ਵਰਗੇ ਨੇ।
ਉਹਦਾ ਲੱਡੂ ਕਰਾ ਦੇ ਨਹੀਂ
ਯਾਰ, ਤੁਸੀਂ ਨਾ ਨਿੰਦੇ ਨਾ ਕਰੋ ਚੀਜ਼ ਨੂੰ, ਖਾਧੀ ਨੀ ਜਾਂਦੀ।
ਗੱਲ ਇੰਦਾਂ ਦੀ ਨਹੀਂ ਹੈਗੀ ਯਾਰ, ਕੀ ਪਤਾ
ਨਿੰਦੀ ਜਾਣਾ ਦੀ ਬਿਨਾਂ ਮਤਲਬ ਤੁਸੀਂ ਉਹ ਉਹ ਜਦੋਂ ਲੈ ਕੇ ਆਏ ਉਦੋਂ ਇਹੀ ਬੋਲੀ ਜਾਂਦੇ ਹੋ।
ਤੁਹਾਨੂੰ ਵੇਸਣ ਦੇ ਕਿਹਾ ਸੀ ਕੁੰਦਰ, ਹੋਰ ਤੁਸੀਂ ਤਾਂ ਹੁਣ ਚੁੱਕ
ਵੇਸਣ ਦੇ ਕਿਆ ਨਾਲ ਹੋਰ ਕਿਆ ਸੀ? ਤੁਸੀਂ ਆਹ ਵੀ ਖਾ ਕੇ ਦੇਖ ਲਓ, ਵੇਸਣ ਦੀ ਰੋਜ਼ ਖਾਂਦੇ ਹੋ।
ਚਲੋ ਲੜ ਪਿਆ ਸਾਰਾ ਟੱਬਰ।
ਕੋਈ ਨਾ ਜੀ, ਕੋਈ ਗੱਲ ਹੋਰ।
ਨਹੀਂ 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 ਨਹੀਂ, ਹਾਂ ਹਾਂ
ਕਿੰਨੀ ਗਰਮੀ ਲੱਗਣ ਦੀ, ਹਵਾ ਵੀ ਨਹੀਂ ਆਉਂਦੀ।
ਪਤਾ ਲੈਣਾ ਤੂੰ
ਹੂੰ ਕੀ ਕਹਿੰਦਾ?
ਬਾਡੀਗਾਰਡ ਨੂੰ ਦੇ ਦੋ।
ਫਿਰ ਨਹੀਂ ਚੱਪਲ
ਹੈਂ, ਸਾਡੇ ਚੱਲ ਕਹਿੰਦੀ ਹਾਂ।
ਚੱਪਲ ਲੱਭੀ ਹੀ ਨਹੀਂ ਹੈਗੀ ਤਾਂ ਉੱਥੇ ਕੋਈ ਵੀ।
ਚੱਪਲਾਂ ਇੰਨੀਆਂ ਬੈੱਡ ਥੱਲੇ ਵਾਰ ਦਿੰਦਾ ਪੈਰ ਮਾਰ ਕੇ ਆਹ ਫਤਿਹ।
ਮੈਂ ਟਿਊਸ਼ਨ ਤੇ ਜਾਣਾ। ਉਧਰ ਵੀ ਦੇ ਦੋ।
ਉਹ ਵੀ ਆ ਗਏ ਹੰਸਾਂ ਦਾ ਜੋੜਾ, ਘੁੱਗੀਆਂ ਜੋੜਾ ਖਲੋਤਾ ਉਹਨਾਂ ਨੂੰ ਲੈ ਆਓ ਉਹਨਾਂ ਨੂੰ,
ਔਰ ਨਾ ਦਾਦੀ ਨੇ ਦੇਖਿਆ ਲੱਡੂ
ਆਪਣੀ ਦੇ ਦੇ।
ਮਸਾ ਪਹੁੰਚੀ ਹਾਂ। ਉਰੇ ਦੋ ਹਜ਼ਾਰ ਦਾ ਟੁੱਟਾ ਟੁੱਟਾ ਮੰਜਾ ਜਿਹਾ ਪੱਕਾ ਹੀ ਰੱਖੋ ਉਰੇ, ਔਰ ਇੱਧਰ ਨੂੰ ਕਰਕੇ ਲਾਓ ਇੱਕ
ਆ ਉੱਤੋਂ ਲਾ ਲਓ ਫੜ ਕੇ, ਕਿੱਡੀ ਕੁ ਦੂਰ ਆ। ਗੋਲ ਮਾੜੇ ਜਿਹਾ ਹੱਥ ਕਰੀ ਤਾਂ ਪਾਣੀ ਦੇ।
ਦਮੂ ਉਧਰ ਨੂੰ ਮਾਰ ਦੇ ਕੈਮਰਾ ਘੁੱਗੀਆਂ ਜੋੜੇ ਵੱਲ।
ਇਹਨੂੰ ਡੇਗ ਨਾ ਦਿਓ।
ਉਹ ਹਾਂ ਕੀ ਨਾ ਜੋ
ਉਧਰ ਵੀ ਇੱਕ ਇੱਧਰ ਵੀ ਆ ਰਹੇ ਦੇਖੋ।
ਉਹ ਫਿਰ ਮਿਲਣ ਬੇਟਾ
ਇਹ ਹੈ ਜੀ, ਹੈ ਜੀ, ਉਹ ਮਾਰ ਦੇ ਕਿਤੇ ਚੱਲ।
ਉਹਨੇ ਮੈਂ ਕਿਹੜਾ
ਦਾਦੀ।
ਪਾਣੀ ਕੋ ਸੁੱਟ ਜਾਂਦੇ ਮੇਰੇ?
ਜਾਣ ਕੇ ਮਾਰਿਆ ਨੂੰ ਪਾ
ਹੂੰ
ਪਾਣੀ ਕੋ ਸੁੱਟੀ ਜਾਂਦੇ?
ਦੋ ਹੁਣ ਫਟਾਫਟ।
ਓਏ ਹਾਏ, ਉਹ ਮੰਮਾ ਨੇ ਹੱਥ ਧੋਤੇ ਨੇ,
ਅਲਮਾਰੀ 'ਚ ਰੱਖ ਲੈ ਡੱਬਾ।
ਆਹੋ ਨੀਤਾ ਨੀਤਾ ਇਧਰੋਂ ਚੀਜ਼ਾਂ ਪਾਣਾ ਜਿਹੜੀ ਚੀਜ਼ ਹੁੰਦੀ ਉਹਦਾ ਅੰਦਰ ਬੁਟੀਕ ਚ ਪਾ ਦਿਆ।
ਹੱਥ ਧੋਣਾ ਕਿ ਨਹੀਂ? ਲੋ ਹੱਥ ਧੋਣੇ ਧੋ ਲੋ।
ਨਹੀਂ ਬਸ।
ਲੈ ਲਓ ਲੱਡੂ ਕਿਸੇ ਨੂੰ ਹੋਰ ਲੈਣਾ ਕੋਈ ਰਹਿ ਗਿਆ ਤਾਂ ਉਹ ਬਾਈ ਰਹਿ ਗਿਆ, ਉਹਨਾਂ ਨੂੰ ਮਿਲਿਆ ਇੱਕ।
ਆ ਜਾਓ।
ਦੋ ਕੁਰਸੀਆਂ ਹੀ ਲੈ ਆਉਣੇ ਕਿ ਤਿੰਨ ਲਈਏ।
ਲੱਗੇ ਤਿਆਰੀ ਮੈਂ ਤੁਹਾਡੇ ਤੱਕ ਮੰਜਾ ਡਾਉਨੇ ਪੱਕਾ।
ਇੱਥੋਂ ਚੜਨੀ ਤੇ ਮੰਜਾ ਫੜਾ ਦੇ ਉੱਤੋਂ। ਹੂੰ ਕੀ
ਤੂੰ ਏਡਾ ਬਣਿਆ
ਹੂੰ ਕੀ ਉੱਥੇ ਆ ਜਾ ਪੁੱਤ।
ਹੂੰ, ਮੈਂ ਕਿਹਾ ਹੂੰ ਚੜਦਾ ਹੂੰ।
ਸਪੋਰਟਸਮੈਨ, ਬਾਹਾਂ ਟੈਨ ਕਰਾਏਂਗਾ।
ਟੈਨ ਅੱਗੇ ਤੋਂ ਉਹਦੇ ਹੋਈ ਨਹੀਂ, ਬਾਹਾਂ ਥੱਲੋਂ ਤੇ ਦੇ ਸੋਹਣੀਆਂ ਕਰੋ, ਟੈਨ ਹੀ ਟੈਨ ਹੋਈ ਪਈ।
ਤੂੰ ਟਿਊਸ਼ਨ ਨਹੀਂ ਜਾਣਾ? ਚਾਰ ਵੱਜ ਗਏ ਨੇ। ਟਿਊਸ਼ਨ ਨਹੀਂ ਜਾਣਾ?
ਚਲੋ ਜਾਨਾ।
ਚਾਰ ਤਾਂ ਵੱਜ ਗਏ, ਆਪਣੇ ਆਪ ਹੀ ਪਤਾ ਲੱਗਦਾ ਟਾਈਮ ਦਾ ਡੇਲੀ।
ਹਾਏ ਚਾਰ ਵੱਜ ਗਏ, ਚਾਹ ਵੀ ਧਰਨੀ ਹੈ ਮਿਸਤਰੀਆਂ ਦੀ।
ਚੱਲ ਤੁਰੋ, ਚੱਲ ਚਾਹ ਧਰੀਏ, ਨਾਲ ਇੱਕ ਵਾਰ ਸਬਜ਼ੀ ਸ਼ਾਮਾਂ ਨੂੰ ਸੈਰ ਕਰਨ ਚੱਲਾਂਗੇ ਮਾੜਾ ਜਿਹਾ।
ਕੋਈ ਨੀ ਬੁਲਾਓ
ਇੱਥੋਂ ਇਹ ਕਹਿੰਦਾ ਕਿ ਆਹ ਪ੍ਰੀਤ ਕੀ ਕੱਲ ਕੀ ਵਾਅਦਾ ਕੀਤਾ ਸੀ ਦੱਸੀ ਮਾੜਾ ਜਿਹਾ।
ਉਹ ਬਲੌਗ ਦੇ ਇੱਕ ਗੇੜ ਆ, ਇੱਕ ਤਾਂ ਇੱਧਰ ਖੜੇ ਨੇ ਮੈਡਮ ਜੀ ਤੇ ਇੱਕ ਇੱਧਰ ਖੜੇ ਨੇ।
ਹਾਂ ਉਹ ਕਹਿੰਦਾ ਕਹਿੰਦਾ ਸੈਰ ਦੀ ਲੋੜ ਨਹੀਂ, ਉਹ ਬਲੌਕ ਇੱਥੇ ਲੈਣ ਲਾ ਦੋ।
ਚੱਲ ਲਾ ਦੇਣਾ, ਕੋਈ ਗੱਲ ਨੀ।
ਲਾਓ।
ਕਹਿੰਦਾ ਅੱਜ ਲੈਣ ਲਾ ਦੋ ਉਹਦੀ।
ਇਹ ਵੀ ਕੀ ਗੱਲ ਆ ਤੂੰ ਇਹ ਕਿ- ਹਾਂ।
ਬਲੌਗ ਲਾ ਦਾਂਗੇ, ਮੇਰੀ ਗੱਲ ਸੁਣ, ਠੇਕੇਦਾਰ ਨੂੰ ਪੁੱਛ ਲੈ ਵੀ ਓਟ ਲੂਗਾ।
ਹਾਂ, ਕਿਵੇਂ?
ਆਂਟੀ ਦੀ ਦੋ ਸੌ ਦਿਹਾੜੀ ਕੱਟੀ ਜਾਊਗੀ।
ਹਾਂ ਜੀ ਹਾਂ, ਇਹ ਗੱਲ ਤਾਂ ਗੱਲ ਸਹੀ ਗੱਲ ਹੈ।
ਉਹਦਾ ਇੱਧਰ ਐਂਟੀ ਹੋਟੂਗੀ, ਇਹਦਾ ਘਰ ਪੈਂਦਾ ਹੈ।
ਹੈਂ
ਭੈਣੇ ਦਾ ਫਰਜ਼ ਹੁੰਦਾ ਹੈ।
ਲੈ ਠੇਕਾ ਤੇ ਮੈਂ ਤੁਹਾਡੇ ਨਾਲ ਕੀਤਾ ਨਾ,
ਐਂਟੀ ਐਂਟੀ ਠੇਕਾ ਦਾ ਹੋਇਆ ਲਿਆ ਠੇਕੇਦਾਰ ਦਾ।
ਐ ਨਹੀਂ ਨਹੀਂ, ਤੂੰ ਤਾਂ ਭੈਣਾਂ ਤਾਂ ਆ ਜਾਣਗੀਆਂ, ਝੂਲਾ ਬੰਦਾ ਤਾਂ ਚੱਕ ਦੇਣੀ ਆ ਜਾਣਗੀਆਂ ਹੈ।
ਠੇਕਾ ਤੁਹਾਡੇ ਨਾਲ ਕੀਤਾ ਹੋਇਆ। ਹੂੰ
ਹਾਂ ਹਾਂ,
ਕੰਮ ਕਰਾਉਣ ਵੀ ਆਉਣ ਬਈ ਉਰੇ, ਹੈ ਨੀ ਆਂਟੀ ਗੱਲ?
ਹਾਂ ਇਹ ਗੱਲ ਹੈ। ਇਹ ਪ੍ਰੀਤ ਹੁਣ ਤੇਰੀ ਜ਼ਿੰਮੇਵਾਰੀ, ਕਰਵਾਉਣਾ ਕਿ ਨਹੀਂ ਕਰਵਾਉਣਾ ਇਹਨਾਂ ਕੋਲੋਂ।
ਜਿਹੜਾ ਕੰਮ ਕਰਾਉਣਗੀਆਂ ਫੇਰ ਤਾਂ ਆਵਾਂਗੇ ਆਪਾਂ ਬਿਹਾਰ। ਆਂਟੀ ਐ ਕਿਵੇਂ ਦੇ
ਹਾਂ ਇਹ ਤਾਂ ਗੱਲ ਤਾਂ
ਪਤਾ ਨਹੀਂ ਇੱਕ ਲੈਣ ਲਾ ਲਾਂਗੇ ਉਹਦੀ, ਇੱਕ ਦੀ ਹੋਰ ਦੱਸ ਕੀ ਕਹਿਣਾ।
ਹੈ?
ਨਹੀਂ, ਕਹਿੰਦਾ ਡਬਲ ਉੱਤੋਂ ਥੱਲੇ।
ਚੱਲ ਡਬਲ ਲਾ ਦੇ, ਕੋਈ ਗੱਲ ਨਹੀਂ।
ਡਬਲ ਲਾਉਣੀ ਆ,
ਐ ਅਸੀਂ ਕੀ ਡਰਦੇ ਆ? ਤੇ ਤੈਨੂੰ ਕੀ ਲੱਗਦਾ ਗੱਲਾਂ ਵਾਲੀਆਂ ਨੇ ਇਹ?
ਦੇਖ ਲਓ, ਲੱਗਦਾ ਹੀ ਰਿਹਾ ਹਜੇ ਤੱਕ ਤਾਂ।
ਆਹਾਂ ਕੋਈ ਗੱਲ ਨਹੀਂ, ਜੇ ਇੱਥੇ ਕਰ
ਦੋ ਸੌ ਰੁਪਇਆ ਪ੍ਰੀਤੀ ਦੀ ਦਿਹਾੜੀ 'ਚ ਵੱਟਣਾ ਆਪਾਂ।
ਉਹ ਰਹਿਣ ਦੇ, ਪੰਪ ਦੇ ਰਿਹਾ ਆਪਾਂ ਨੂੰ ਇਹ।
ਕੋਈ ਗੱਲ ਨਹੀਂ।
ਹਾਂ,
ਮੈਡਮ ਆ ਮੈਨੂੰ ਤਾਂ ਮੰਗਾਉਣਾ।
ਓਏ ਹੋਰ ਪੁੱਤ
ਕਿਤੇ ਗਲਤੀ ਨਾਲ ਵੱਜ ਹੀ ਜਾਂਦੀ ਪੁੱਤ।
ਦੁਸ਼ਮਣੀਆਂ ਪਾ ਲੀਆਂ, ਸੌਖੀਆਂ ਨਹੀਂ ਪਈਆਂ। ਆਪਣਾ ਆਪਣਾ ਫੋਨ ਦੇ, ਮੈਂ ਯਾਰਾਂ ਨੂੰ ਫੋਨ ਲਾਣਾ, ਬੰਦੇ ਬੁਲਾਉਣੇ ਮੈਂ। ਉਹ ਮੇਰੇ ਫੋਨ ਦੀ ਸਕਰੀਨ ਟੁੱਟੀ ਏ।
ਉਹ ਵਾਲੀ ਰੌਣਕਾਂ ਲਾਉਂਦੇ ਆ।
ਤੂੰ ਆਪਣੇ ਤੋਂ ਬੁਲਾ ਲਾ ਕੇ ਮੇਰਾ ਰਿਚਾਰਜ ਹੈ ਨਹੀਂ।
ਹਾਂ ਨਾ ਪੁੱਤ,
ਕੱਲ ਨੂੰ ਦੂਜੀ ਗ੍ਰਿਲ ਲੈਣੀ ਫਿਰ ਪ੍ਰੀਤ।
ਹੂੰ ਹਾਂ ਜੀ,
ਹੂੰ
ਕੱਲ ਕਿਹੜੀ ਲੱਗੂ ਹੁਣ?
ਸਾਨੂੰ ਇੱਧਰ ਲਾਣਾ ਹੈ ਕਮਰੇ ਵਾਲੀ
ਚੱਲ ਦਰਵਾਜ਼ੇ
ਮੇਰੇ ਨਾਲ ਛੱਤ ਪਾਓ ਜੇ ਆਪਣਾ ਸਮਾਨ ਚੁੱਕੋ ਉੱਥੋਂ, ਗੰਦ ਪਾਇਆ ਤੁਸੀਂ ਉੱਥੇ ਸੀਮਟ ਦਾ।
ਹੈ।
ਹੋਰ ਛੱਤ ਪਾ ਕੇ ਸਮਾਨ ਆਪਣਾ ਇੱਧਰ ਧਰੋ, ਨਾਲੇ ਆਪਣਾ ਚੁਗਾਠਾ ਚੱਕੋ, ਨਾਲੇ ਸਰੀਆ ਚੱਕੋ ਉੱਥੋਂ।
ਅੱਛਾ ਜੀ।
ਸਵੇਰੇ ਕਹਿੰਦਾ ਵੀ ਆਪਣੇ ਘਰੇ ਕਹਿੰਦਾ ਤੁਸੀਂ ਸਫਾਈ ਨਹੀਂ ਕੀਤੀ ਹੈਗੀ, ਕਹਿੰਦਾ ਮੈਂ ਸਮਾਨ ਦਾ ਤੁਸੀਂ ਖਲਾਰਾ ਪਾਇਆ ਸੀ, ਸਫਾਈ ਕਿੱਥੇ ਕਰੀਏ?
ਹਾਂ, ਤੁਸੀਂ ਤਾਂ ਆਪ ਖਾ ਕੇ ਨਾਲੀ ਦੇ ਇੱਥੇ ਡੇਗੇ ਗੱਲ
ਇੱਕੋ ਬੋਰੀ ਦਾ ਸਮਾਨ ਆ ਅੱਧਾ ਮੇਰੇ ਖਿਆਲ ਹੈਗਾ ਚਾਰ ਪੰਜ ਕਿੱਲੋ ਦੀ ਬੋਰੀ ਅਹ, ਮਸਾਲਾ
ਹਾਂ ਉਹ ਵੀ ਪਿਆ, ਉਹ ਵੀ ਚੱਕ ਕੇ ਉਰੇ ਲਿਆਓ ਪੁੱਤ।
ਸਾਫ ਕੀਤਾ ਵਿੱਚ ਰਲਾ ਰੋਲ ਉਹਨੂੰ।
ਇਹ ਮਿੱਟੀ ਦੀ ਕਾਹਤੋਂ ਕੀਤੀ ਬਜਰੀ ਵਿੱਚ ਨੂੰ ਆਹ ਇਹਦੇ ਵਿੱਚ
ਸੁੱਕ ਗਿਆ ਪਿਆ।
ਇਹਦੇ ਚ ਪਈ ਪਊਗੀ ਬੰਦਰ ਦੇ
ਨਹੀਂ ਜਿੱਦਣ ਉਹ ਕੀਤੀ ਨਾ ਕੰਧ ਪਰ ਚੱਕਰ ਤੇ ਉਹ ਬੁਟੀਕ ਦਾ ਪੈ ਗਿਆ ਨਾ। ਆਈ ਚੁੱਕ ਕੇ ਤਾਂ ਕੰਧ ਪਿੱਛੇ ਨਾ ਕਈ ਬਾਰੀਆਂ ਰੱਖਣੀਆਂ ਤੇ ਸੋਨੂੰ ਘਰ ਵੱਲ ਨੂੰ।
ਰੱਖ ਲਈ ਅੱਗੇ ਤਾਂ ਕੰਧ ਹੀ ਹੋਣੀ।
ਹੈ ਬੇਬੇ।
ਕੋਈ ਗੱਲ ਤੁਹਾਡੇ ਵੀ ਘਰ ਨੂੰ ਭੰਨ ਕੇ ਤੁਹਾਡੀ ਬਾਰੀ ਕੱਢ ਦੇਣੀ ਇੱਕ ਅੱਧੀ ਕੋਈ ਚੀਜ਼ ਫੜਨ ਨੂੰ ਆਉਂਦੀ ਹੈ।
ਆ ਮੰਜਾ ਲਿਆ ਕੇ ਦੇ ਦੇ।
ਹੈਂ
ਹਵਾ ਥੋੜੀ ਕ੍ਰੋਸ ਹੋਣੀ।
ਤੇ ਬਿਠਾ।
ਖੇਤ ਜਾ ਕੇ ਪਿੱਛੇ ਦੇ ਕੇ ਪਾਣੀ ਕਿਉਂ ਮਾਰਦਾ ਹੈ ਪਾਪਾ?
ਗਗਨ, ਮੰਮੀ ਨੂੰ ਇੱਟ ਦੇ ਦੇ ਬੈਠਣ ਨੂੰ।
ਖੇਤ ਜਾ ਕੇ ਪਿੱਛੇ ਦੇ ਕੇ ਕਿਉਂ ਮਾਰਦਾ
ਉਹਨੂੰ ਖਾਸੀਆਂ ਉੱਚੀਆਂ ਰੱਖਣੀਆਂ ਪੈਣਗੀਆਂ ਘਰੇ ਚਲੋ ਫਿਰ,
ਉਰੇ ਆ ਜਾ ਮੰਮੀ, ਆ
ਨੀਚੇ ਮਾਰ ਦੇ
ਚਾਹ ਕਦੋਂ ਬਣਾਣੀ ਹੈ ਜੇ ਜਾ ਕੇ?
ਹੈ ਮੰਮਾ?
ਕੈਂਪਰ ਲਾ ਦਿੰਨੇ ਆ।
ਨਹੀਂ, ਇਹਨਾਂ ਨੂੰ ਡਾਲੇ ਉਰੇ ਵਿਚਾਰੀਆਂ ਜੀ ਲੱਗਿਆ ਰਹੂ, ਨਾਲੇ ਇਹਨਾਂ ਘਰੇ ਕਰਨਾ ਈ।
ਮੰਮਾ, ਇਹਦੇ ਛਾਲ ਮਾਰ ਉਹਦੇ ਸੀ।
ਲੈ ਬਾਈ।
ਯਾਰ ਚੱਕੋ ਬੱਚਿਓ, ਇੱਟਾਂ ਲਿਆ ਦਿਓ ਇੱਕ ਇੱਕ, ਸਾਰੇ
ਆ ਕੁਰਸੀ ਲਿਆ ਦੋ।
ਹੋਰ ਸਾਰਿਆਂ ਨੂੰ ਲੱਗ ਜਾ ਪੁੱਤਰ।
ਹੈਲਪ ਹੋ ਜੂਗੀ।
ਮੇਰੇ ਹੱਥ 'ਚ ਮੋਚ ਆਈ ਹੋਈ ਹੈ।
ਹੱਥ 'ਚ ਮੋਚ, ਪੈਰ 'ਚ ਮੋਚ ਤਾਂ ਸੁਣਿਆ ਸੀ, ਹੱਥ 'ਚ ਮੋਚ ਪਹਿਲੀ ਵਾਰ ਸੁਣਿਆ।
ਹਾਏ ਹਾਏ ਪੁੱਤ, ਵੇਖੀ ਵੇ। ਲੈ ਕੱਢਾ।
ਰੋੜਾ।
ਲਿਆ ਆ ਫਿਰ, ਆਇਆ ਤੇਰਾ ਟਾਈਮ ਪਾਵਾ।
ਟਾਈਮ ਨਾਲ ਜਿੰਨਾ ਨੂੰ ਟਾਈਮ ਪਿਆ ਉਹਨਾਂ ਨੂੰ ਪੁੱਛ ਕੇ ਦੇਖ।
ਉਹ ਬਾਥਰੂਮ ਹੋ ਗਿਆ ਪਿੱਛੇ ਜਿਹੜਾ ਪੈਪ, ਸਾਰੇ ਪਿੱਛੇ ਬਾਥਰੂਮ ਤੇ ਵਿਹੜਾ।
ਟੈਨਸ਼ਨਾਂ 'ਚ ਫਿਰਦੇ ਨੇ।
ਖਾਸੇ ਲੰਬੇ ਨਹੀਂ ਹੋ ਗਏ?
ਔਰ ਬਾਥਰੂਮ ਓਡੇ ਲੰਬੇ ਥੋੜੀ ਨੇ, ਬਾਥਰੂਮ ਤਾਂ ਇੱਥੇ ਤੱਕ ਆ, ਵਿਚਾਲੇ ਵਿਹੜਾ, ਮਸ਼ੀਨ ਕੱਪੜੇ ਧੋਣ ਦੀ। ਕਮਰਾ ਇੱਥੋਂ ਸ਼ੁਰੂ ਹੋਣਾ,
ਮੈਂ ਬਥੇਰੇ ਖੁੱਲੇ ਨੇ ਕਮਰੇ।
ਇੱਥੋਂ ਸ਼ੁਰੂ ਹੋਣੇ ਕਮਰੇ।
ਉਹ ਵੀ ਹੁੰਦਾ ਹੈਗਾ।
ਹਾਂ ਵਿਚਾਰਾ ਉਹ ਰਹਿ ਗਿਆ ਮੁੰਡਾ,
ਹਾਏ, ਬਚ ਗਈ ਨਹੀਂ, ਬਚ ਗਈ।
ਉਹ ਫਤਿਹ।
ਵੀ ਬੋਲਦਾ ਹੀ ਨਹੀਂ
ਇਹ ਪੁੱਠੇ ਹੀ ਕੰਮ ਕਰਦਾ।
ਨਹੀਂ ਵਿਚਾਰਾ ਕਹਿੰਦਾ ਮੈਂ ਰੱਖ ਦੇਣਾ ਲੱਗ ਗਿਆ ਤੇ ਹੋਰ।